Jalandhar ਦੇ ਨੌਜਵਾਨ ਦੀ Dubai 'ਚ ਮੌਤ। ਵਿਦੇਸ਼ ਜਾਣ ਦੀ ਚਾਹਤ ਦਾ ਖਮਿਆਜ਼ਾ ਕਈ ਵਾਰ ਨੌਜਵਾਨਾਂ ਨੂੰ ਆਪਣੀ ਜਾਨ ਦੇ ਕੇ ਭੁਗਤਣਾ ਪੈਂਦਾ ਹੈ। ਕੁਝ ਅਜਿਹਾ ਹੀ ਦੇਖਣ ਨੂੰ ਮਿਲਿਆ Jalandhar ਦੇ ਬਸਤੀ ਸ਼ੇਖ ਵਿਖੇ, ਜਿੱਥੋਂ ਦੇ ਨੌਜਵਾਨ ਸਿਮਰਨਜੀਤ ਸਿੰਘ ਦੀ Dubai ਵਿਖੇ ਸਮੁੰਦਰ ਵਿੱਚ ਡੁੱਬਣ ਨਾਲ ਮੌਤ ਹੋ ਗਈ। ਮ੍ਰਿਤਕ ਸਿਮਰਨਜੀਤ ਸਿੰਘ ਦੇ ਪਿਤਾ ਸੁੱਚਾ ਸਿੰਘ ਨੇ ਆਪਣੇ ਬੇਟੇ ਦੀ ਮਾਸੀ ਬਬਲੀ ਉੱਪਰ ਦੋਸ਼ ਲਗਾਉਂਦਿਆਂ ਕਿਹਾ ਕਿ ਬਬਲੀ ਨੇ Dubai ਭੇਜਣ ਦਾ ਕਹਿ ਕੇ ਉਹਨਾਂ ਤੋਂ ਇੱਕ ਲੱਖ ਰੁਪਏ ਲੈ ਲਏ, ਜਿਸ ਤੋਂ ਬਾਅਦ ਸਿਮਰਨਜੀਤ ਪਹਿਲਾਂ ਤਾਂ ਕਈ ਦਿਨ ਦਿੱਲੀ ਬੈਠਾ ਰਿਹਾ ਤੇ ਉਸ ਤੋਂ ਬਾਅਦ ਬਬਲੀ ਨੇ ਉਸ ਨੂੰ Dubai ਬੁਲਾ ਲਿਆ ਤੇ ਹੁਣ ਉਹਨਾਂ ਨੂੰ ਪਤਾ ਲੱਗਾ ਕਿ ਸਿਮਰਨਜੀਤ ਸਿੰਘ ਦੀ ਸਮੁੰਦਰ ਵਿੱਚ ਡੁੱਬਣ ਨਾਲ ਮੌਤ ਹੋ ਗਈ। ਸੁੱਚਾ ਸਿੰਘ ਨੇ ਸਰਕਾਰ ਪਾਸੋਂ ਉਹਨਾਂ ਦੇ ਬੇਟੇ ਦੀ ਮੌਤ ਦੀ ਜਾਂਚ ਕਰਵਾਉਣ ਦੀ ਗੁਹਾਰ ਲਗਾਈ ਹੈ।
ਸੁੱਚਾ ਸਿੰਘ ਜੀ ਫਾਦਰ। ਪੂਰਾ ਮਾਮਲਾ ਇੱਦਾਂ ਹੈ, ਮੇਰੀ ਸਾਲੀ ਤੇ ਮੇਰੀ ਸੱਸ, ਇਹਨਾਂ ਨੇ ਮੁੰਡਾ ਬਾਹਰ ਭੇਜਣ ਦਾ ਵਾਅਦਾ ਕੀਤਾ ਸੀ, ਮੁੰਡਾ ਤੇ ਪੱਕੇ ਬਾਹਰ ਲੈ ਕੇ ਜਾਣਾ ਆਪਾਂ, ਤੂੰ ਚਿੰਤਾ ਨਾ ਕਰ, ਤੇ ਮੁੰਡਾ Dubai 'ਚ ਕੰਮ ਕਰੇਗਾ, ਉੱਥੋਂ ਬਾਈ ਹਜ਼ਾਰ ਰੁਪਇਆ ਇੱਥੋਂ ਦਾ ਕਮਾਏਗਾ, ਵਿੱਚੋਂ ਚਾਰ ਹਜ਼ਾਰ ਤਿੰਨ ਹਜ਼ਾਰ ਆਪ ਖਾਏਗਾ, ਬਾਕੀ ਅਠਾਰਾਂ ਹਜ਼ਾਰ ਉੱਨੀ ਹਜ਼ਾਰ ਤੇਰੇ ਕੋਲ ਭੇਜੇਗਾ। ਇਹਨਾਂ ਪਹਿਲਾਂ ਮੈਨੂੰ ਕਿਹਾ ਸੀ, ਇੱਕ ਨੀਲ ਕਮਲ ਹੈਗਾ ਸ਼ਹਿਰ, ਮੈਂ ਤੇਰੇ ਮੁੰਡੇ ਨੂੰ ਉੱਥੇ ਭੇਜਾਂਗੀ। ਅਤੇ ਉੱਥੋਂ ਮੈਂ ਕਿਹਾ ਕੋਈ ਗੱਲ ਨਹੀਂ, ਉਹ ਠੰਡਾ ਇਲਾਕਾ ਹੈ, ਕਹਿੰਦੀ ਠੰਡਾ ਇਲਾਕਾ ਹੈਗਾ ਭਾਜੀ, ਚਿੰਤਾ ਕਰੋ, ਤੁਹਾਨੂੰ ਮੈਂ ਠੰਡੇ ਇਲਾਕੇ ਭੇਜਾਂਗੀ। ਚਲੋ ਮੈਂ ਠੀਕ ਹੈ। ਤਿੰਨ ਚਾਰ ਦਿਨਾਂ ਬਾਅਦ ਮੈਨੂੰ ਬਾਅਦ ਫਿਰ ਫੋਨ ਆ ਗਿਆ ਮੇਰੀ ਸਾਲੀ ਦਾ, ਕਹਿੰਦੀ ਭਾਜੀ ਉੱਥੇ ਗੱਲ ਨਹੀਂ ਬਣਨੀ, ਉੱਥੇ ਤਾਂ ਗੱਲ ਨਹੀਂ ਬਣਨੀ, ਉੱਥੇ ਮੈਂ ਨਹੀਂ ਜਾ ਰਹੀ, ਤੇ ਮੂੰਹ ਦਾ ਧਿਆਨ ਕੌਣ ਰੱਖੇਗਾ? ਅਤੇ ਮੈਂ ਕਿਹਾ ਫੇਰ? ਕਹਿੰਦੀ ਤੂੰ ਉੱਥੇ ਰਹਿਣ ਦਿਓ, ਤੁਸੀਂ ਇੱਦਾਂ ਕਰੋ, ਮੈਂ ਮੁੰਡੇ ਨੂੰ ਤੁਹਾਡੇ ਨੂੰ ਮਲੇਸ਼ੀਆ ਭੇਜ ਦਿੰਦੀ ਹਾਂ। ਫਿਰ ਮੈਂ ਕਿਹਾ ਮਲੇਸ਼ੀਆ ਕੌਣ ਚੱਲਿਆ? ਕਹਿੰਦੀ ਮਲੇਸ਼ੀਆ ਚੱਲਿਆ ਏ, ਦੋ ਮੁੰਡੇ ਭੋਗਪੁਰ ਦੇ ਵੇ, ਜਿਨ੍ਹਾਂ ਨੇ ਮੈਨੂੰ ਦਸ ਦਸ ਹਜ਼ਾਰ ਰੁਪਏ ਦਿੱਤਾ ਵੇ, ਅਕਾਊਂਟ 'ਚ ਪਾਇਆ ਹੈ, ਅਤੇ ਤੁਸੀਂ ਇਹਨਾਂ ਕੋਲ ਨੱਬੇ ਨੱਬੇ ਹਜ਼ਾਰ ਰੁਪਏ ਹੋਰ ਲੈਣਾ, ਮੈਂ ਲੱਖ ਲੱਖ ਰੁਪਏ ਦੀ ਗੱਲ ਕੀਤੀ ਹੈ, ਤੁਹਾਡਾ ਮੁੰਡਾ ਮੈਂ ਮਲੇਸ਼ੀਆ ਭੇਜਾਂਗੀ, ਉਹਨਾਂ ਨਾਲ ਹੀ ਜਾਏਗਾ, ਉਹਨਾਂ ਜਾਣਦਾ ਸਿਮਰਨਜੀਤ ਸਿੰਘ। ਮੈਂ ਕਿਹਾ ਠੀਕ ਹੈ। ਉਹ ਤੋਂ ਬਾਅਦ ਪੰਜ ਦਿਨ ਹੀ ਬੀਤੇ, ਇਹਨਾਂ ਕੋਲ ਦਸ ਕੁ ਹਜ਼ਾਰ ਪੰਦਰਾਂ ਹਜ਼ਾਰ ਰੁਪਏ ਕੋਲ ਲੈ ਕੇ ਆਪਣੇ ਅਕਾਊਂਟ 'ਚ ਪਵਾਇਆ ਹੈ ਇਹ ਕੰਮ ਵਾਸਤੇ। ਉਹ ਤੋਂ ਬਾਅਦ ਫਿਰ ਮੈਨੂੰ ਫੋਨ ਆ ਗਿਆ ਹੈ ਪੰਜਾਹ ਪੰਜਾਹ ਦਿਨਾਂ ਬਾਅਦ, ਕਹਿੰਦੀ ਭਾਈ ਤੁਸੀਂ ਚਾਹੁੰਦੇ ਕੀ ਹੋ ਦੱਸੋ, ਮੈਂ ਇੱਦਾਂ ਕਰਦੇ ਆਪਾਂ, ਉੱਥੇ ਗੱਲ ਨਹੀਂ ਬਣੀ, ਉੱਥੇ ਮੁੰਡੇ ਮੁੱਕਰ ਗਏ, ਹੁਣ ਮੁੰਡੇ ਇਕੱਲੇ ਉਹਨੂੰ ਕਿੱਦਾਂ ਭੇਜਾਂ ਮੈਂ, ਤੁਸੀਂ ਇੱਦਾਂ ਕਰੋ ਮੁੰਡੇ ਨੂੰ Dubai ਭੇਜ ਦਿਓ। ਮੈਂ ਕਿਹਾ ਪੁੱਤਰ Dubai ਤਾਂ ਬਹੁਤ ਗਰਮੀ ਹੈ, ਮੈਂ Dubai ਨੂੰ ਕਿੱਦਾਂ ਮੁੰਡੇ ਨੂੰ ਭੇਜਾਂ, ਤੇ ਮੈਂ ਮੇਰਾ ਮੁੰਡਾ ਬਰਦਾਸ਼ਤ ਕਰਦਾ ਨਹੀਂ ਗਰਮੀ। ਕਹਿੰਦੀ ਚਿੰਤਾ ਨਾ ਕਰੋ, Dubai ਮੈਂ ਕੰਪਨੀ ਕੰਮ ਲਵਾ ਲੱਗਿਆ ਇਹਨੂੰ, ਜਿਹ 'ਚੋਂ ਇਹਨੂੰ ਬਾਈ ਹਜ਼ਾਰ ਤਨਖਾਹ ਮਿਲਣੀ ਹੈ, ਇੱਕ ਬੱਸ ਆਏਗੀ, ਇਹਨੂੰ ਬਕਾਇਦਾ ਵਰਦੀ ਮਿਲੇਗੀ, ਉੱਥੇ ਬੱਸ 'ਚ ਕਾਰਡ ਪਾਇਆ ਹੈਗਾ ਇਹਨੇ, ਉਹ ਕਾਰਡ ਬੱਸ ਲੈਣ ਨੂੰ ਆਏਗੀ, ਬੱਸ ਛੱਡ ਕੇ ਜਾਏਗੀ। ਇਹ ਛੇ ਛੇ ਮੁੰਡਿਆਂ ਦਾ ਬੈਡਰੂਮ ਬਣਿਆ ਉੱਥੇ, ਰੋਟੀ ਪਾਣੀ ਕੰਪਨੀ ਦਾ ਸਭ ਕੁਛ ਹੈ, ਕਿਸੇ ਗੱਲ ਦੀ ਚਿੰਤਾ ਨਹੀਂ, ਮੁੰਡਾ ਛਤਰ ਛਾਇਆ ਮਿਲੇਗਾ, ਜਿੱਦਾਂ ਮੈਂ ਮੁੰਡਾ ਲੈ ਕੇ ਚੱਲਿਆ ਤੁਹਾਨੂੰ ਉੱਦਾਂ ਹੀ ਲੈ ਕੇ ਦੇਵਾਂਗੀ। ਦੋ ਸਾਲ ਦਾ ਵੀਜ਼ਾ ਇਹ 'ਚ ਹੈਗਾ ਮੁੰਡੇ ਤੁਹਾਡੇ ਦਾ, ਦੋ ਸਾਲ ਦਾ ਵੀਜ਼ਾ ਹੈ, ਅਤੇ ਮੁੰਡਾ ਹਰ ਮਹੀਨੇ ਤਨਖਾਹ ਭੇਜੇਗਾ, ਤੁਹਾਨੂੰ ਰੋਜ਼ ਫੋਨ ਵੀ ਕਰੇਗਾ। ਉੱਥੇ ਜਾਂਦਿਆਂ ਸਾਰ ਹੀ ਮੁੰਡੇ ਨੂੰ ਇਹਨਾਂ ਨੇ ਬਿਨਾਂ ਗੱਲ ਤੋਂ ਜੇ ਮੁੰਡੇ ਨੂੰ ਭੇਜਿਆ ਭੇਜਿਆ ਆਪਾਂ, ਇਹਨਾਂ ਨੇ ਸਾਡੇ ਤੇਰਾਂ ਦਿਨ ਖਰਾਬ ਕੀਤੇ ਦਿੱਲੀ ਸ਼ਹਿਰ 'ਚ। ਇਹਨਾਂ ਕਦੀ ਡਾਕਟਰੀ ਕਰਾ ਕੇ ਮੈਨੂੰ ਵਾਪਸ ਆਉਣਾ ਪਿਆ ਪੰਜਾਬ, ਉਦੋਂ ਮੇਰੀ ਵਹੁਟੀ ਠੀਕ ਨਹੀਂ ਸੀ, ਮੈਨੂੰ ਵਾਪਸ ਆਉਣਾ ਪਿਆ। ਕਹਿੰਦੀ ਭਾਈ ਤੁਸੀਂ ਵਾਪਸ ਆ ਜਾਓ, ਇਹ ਟਿਕਟ ਕੈਂਸਲ ਹੋ ਗਈ ਹੈ, ਉਹ ਟਿਕਟ ਡੁਪਲੀਕੇਟ ਸੀ। ਉਸ ਤੋਂ ਬਾਅਦ ਫਿਰ ਮੈਨੂੰ ਦਿੱਲੀ ਬੁਲਾਇਆ ਇਹਨਾਂ ਨੇ, ਦਿੱਲੀ ਬੁਲਾ ਕੇ ਕਹਿੰਦੇ ਵੀ ਏਜੰਟ ਕੋਲ ਛੱਡ ਆਓ। ਮੈਂ ਕਿਹਾ ਤੇਰੀ ਉਹ ਨਾ ਕੀ ਭੈਣ ਦੇ ਠੀਕ ਨਹੀਂ, ਤੂੰ ਮੇਰੀ ਭੈਣ ਕੋਲ ਰਾਤ ਰਹਿ, ਮੈਂ ਫਿਰ ਚੱਲ ਜਾਂਦਾ। ਕਹਿੰਦੀ ਨਹੀਂ ਮੈਂ ਭਾਜੀ ਮੈਂ ਵੀ ਜਾ ਰਹੀ ਹਾਂ, ਸੱਤ ਤਰੀਕ ਮੇਰੀ ਅੰਮ੍ਰਿਤਸਰ ਫਲੈਟ ਹੈਗੀ ਹੈ, ਤੁਸੀਂ ਮੁੰਡੇ ਨੂੰ ਦਿੱਲੀ ਭੇਜ ਦਿਓ, ਮੁੰਡੇ ਹੋਰ ਵੀ ਜਾ ਰਹੇ। ਚਲੋ ਮੈਂ ਆਪਣੇ ਮੁੰਡੇ ਸਿਮਰਨਜੀਤ ਸਿੰਘ ਨੂੰ ਉੱਥੇ ਸਟੇਸ਼ਨ 'ਤੇ ਚੜ੍ਹਾ ਦਿੱਤਾ। ਅੱਗੋਂ ਮੇਰੇ ਭੈਣ ਮੇਰੀ ਅਤੇ ਮੇਰਾ ਭਣੇਵਾਂ ਰਾਤੀ ਉਹਨਾਂ ਨੇ ਪਿਕਅਪ ਕਰ ਲਿਆ ਮੁੰਡੇ ਨੂੰ ਦਸ ਵਜੇ ਰਾਤੀ।
ਮੁੰਡਾ ਨਾ ਘਰ ਚਲ ਗਿਆ। ਉਹ ਮੁੰਡੇ ਦੋ ਚਾਰ ਦਿਨ ਫਿਰ ਗੇਟ ਤੇ ਏਜੰਟ ਨੇ ਅੱਜ ਆਉਣਾ, ਕੱਲ੍ਹ ਆਉਣਾ, ਰੋਜ਼ ਫੋਨ ਕਰੀ ਜਾ ਕਰਦੀਆਂ। ਕਹਿੰਦੀ ਚਿੰਤਾ ਕਰ, ਮੈਂ ਅੱਜ ਫੋਨ ਕਰਦੀ ਹਾਂ, ਅੱਜ ਤੂੰ ਚੱਲ ਜਾਏਗਾ ਬਾਹਰ। ਉਹ ਤੋਂ ਬਾਅਦ ਆਏ ਇਹਨਾਂ ਨੇ ਇੱਕ ਲੋਫਰ ਜਾਂ ਲੁੱਚਾ ਜਿਹਾ ਬੰਦਾ ਭੇਜਿਆ ਬਦਮਾਸ਼, ਜਿਹਨੇ ਮੈਨੂੰ ਕੋਈ ਬਿਆਨ ਦਿੱਤੇ, ਮੇਜ ਤੇਰੀ ਤੁਹਾਡੀ ਸਾਲੀ ਜਿਹੜੀ ਹੈਗੀ ਹੈ, ਉਹਨਾਂ ਰਿਲੇਸ਼ਨ ਮੇਰੇ ਬਹੁਤ ਚੰਗੇ ਵੇ, ਰਿਲੇਸ਼ਨ ਬਹੁਤ ਸਾਡੇ ਗੂੜੇ ਗੂੜੇ ਆਪਸ 'ਚ ਹੈਗੇ ਵੇ। ਅਤੇ ਮੈਂ ਕਿਹਾ ਵੀ ਮੈਂ ਕਿਹਾ ਮੈਂ ਮੈਂ ਨਹੀਂ ਦੱਸਿਆ ਇਹਨੂੰ ਵੀ ਮੇਰੀ ਸਾਲੀ ਉਹ, ਵੀ ਤੁਹਾਡੇ ਪਤਾ ਕੀ ਰਿਲੇਸ਼ਨ ਹੋਣਗੇ। ਕਹਿੰਦਾ ਤੁਸੀਂ ਚਿੰਤਾ, ਤੁਹਾਡਾ ਮੁੰਡਾ ਚੱਲ ਜਾਏਗਾ। ਮੈਂ ਉਹਨੂੰ ਬੋਲਿਆ, ਕਹਿੰਦਾ ਕੋਈ ਗੱਲ ਨਹੀਂ, ਤੁਹਾਡਾ ਮੁੰਡਾ ਹੀ ਲੈ ਜਾਵਾਂਗਾ। ਅਤੇ ਮੈਂ ਕਿਹਾ ਵੀ ਇੱਦਾਂ ਨਹੀਂ, ਦੋ ਚਾਰ ਦਿਨ ਰਹਿਣਾ ਤੂੰ ਅਤੇ ਮੁੰਡਾ ਵੀ ਭੈਣ ਘਰ ਰਹਿਣ ਦੇ। ਕਹਿੰਦਾ ਨਹੀਂ, ਮੁੰਡਾ ਤੁਹਾਡਾ ਲੈ ਜਾਣਾ। ਮੈਂ ਪੁੱਤਰ ਪੁੱਛਿਆ ਜਾਣਾ ਹੈ? ਕਹਿੰਦਾ ਹਾਂ, ਕੋਈ ਗੱਲ ਨਹੀਂ ਪਾਪਾ ਜੀ, ਉਹ ਕਹਿੰਦੇ ਆ ਕੋਈ ਗੱਲ ਨਹੀਂ, ਤੂੰ ਪੈਸੇ ਪੂਸੇ ਦੇ ਦਿੱਤੇ ਸਾਰੇ ਅਤੇ ਚੱਲ ਜਾਂਦੇ ਹਾਂ। ਮੁੰਡਾ ਮੇਰਾ ਤਿੰਨ ਦਿਨ ਪਹਾੜਗੰਜ ਹੋਟਲ 'ਚ ਰਿਹਾ ਜਾ ਕੇ। ਉਹ ਗੱਲ ਦਿੱਲੀ ਪਹਾੜਗੰਜ, ਜਿੱਥੇ ਮੇਰੇ ਮੁੰਡੇ ਦੀ ਜੇਬ 'ਚ ਇੱਥੋਂ ਦਾ ਛੇ ਹਜ਼ਾਰ ਰੁਪਈਆ, ਜਾਣੀ ਤਿੰਨ ਸੌ ਰੁਪਈਆ ਮੁੰਡੇ ਨੇ ਦਿੱਤਾ ਸੀ ਮੈਂ ਉਹਨੂੰ ਮੁੰਡੇ ਨੂੰ ਆਪਣੇ ਖਾਣ ਪੀਣ ਵਾਸਤੇ। ਮੈਂ ਪੁੱਤਰ ਰੱਖ ਲੈ ਪੈਸੇ, ਲੋੜ ਪੈਣੀ ਹੈ ਕਿ ਉੱਥੇ ਮਾਂ ਨਹੀਂ, ਤੇਰਾ ਪਿਓ ਨਹੀਂ ਹੈਗਾ, ਇਹ ਪੈਸਾ ਤੇਰੇ ਵਾਸਤੇ ਮਾਂ ਪਿਓ ਹੈ। ਉਹਨੇ ਏਜੰਟ ਨੇ ਉੱਥੇ ਇਹਨੂੰ ਤਿੰਨ ਦਿਨ ਰੱਖ ਕੇ ਇਹਦਾ ਛੇ ਹਜ਼ਾਰ ਰੁਪਇਆ ਖੋਹ ਲਿਆ ਉੱਥੋਂ। ਉੱਥੋਂ ਰਾਤੀ ਨੂੰ ਜਹਾਜ਼ 'ਚ ਬਹਾਇਆ ਜਦੋਂ ਉਹਨੇ ਮੈਨੂੰ ਫੋਨ ਕੀਤਾ, ਮੁੰਡਾ ਪਰੇਸ਼ਾਨ ਥੋੜ੍ਹਾ ਹੈਗਾ ਸੀ। ਉਹਨਾਂ ਨੇ ਜਹਾਜ਼ ਨੂੰ ਉਹ ਦਿੱਤਾ ਜਿਹ 'ਚ ਪਾਣੀ ਨਹੀਂ ਮਿਲਿਆ ਮੁੰਡੇ ਨੂੰ, ਨਾ ਖਾਣ ਨੂੰ ਕੋਈ ਮਿਲਿਆ। ਰਾਤੀ ਮੈਂ ਫੋਨ ਕਰਦਾ ਰਿਹਾ, ਨਹੀਂ ਚੁੱਕਿਆ ਮੁੰਡੇ ਨੇ। ਰਾਤੀ ਡੇਢ ਵਜੇ ਇਹ Dubai ਪਹੁੰਚਿਆ ਮੁੰਡਾ। ਇਹ Dubai ਨਹੀਂ ਗਿਆ ਕਿਤੇ ਹੋਰ, ਮੁੰਡੇ ਨੂੰ ਉਤਾਰਤਾ ਇਹਨਾਂ ਨੇ ਕੋਈ ਜੰਗਲ ਬਿਆਬਾਨ ਕਿਤੇ ਲੱਗਦਾ, ਹੋਰ ਸ਼ਹਿਰ ਸੀ ਜਿੱਥੇ ਮੁੰਡਾ Dubai ਪਹੁੰਚੇ ਨੇ। Dubai ਸ਼ਕਲ ਤੱਕ ਨਹੀਂ ਮੁੰਡੇ ਦੇਖੀ। ਉੱਥੇ ਨਾ ਜਾ ਕੇ ਇੱਕ ਜਗ੍ਹਾ ਜਾ ਕੇ ਇਹ ਮੁੰਡੇ ਮੇਰੇ ਨੂੰ ਬਹਾਇਆ ਉਹਨਾਂ ਨੇ ਉੱਥੇ। ਮੁੰਡੇ ਫੋਨ ਕੀਤਾ, ਕਹਿੰਦਾ ਪਾਪਾ ਇੱਥੇ ਪੰਜਾਹ ਬੰਦੇ ਅੱਗੇ ਬੈਠੇ ਹੋਏ ਵੇ, ਉਹ ਗਾਲਾਂ ਕੱਢਦੇ, ਕਹਿੰਦੇ ਤੂੰ ਕੀ ਲੈਣ ਇੱਥੋਂ ਆ ਗਿਆ, ਸਾਡੀ ਹਾਲਤ ਕੀ ਹੁੰਦੀ ਪਈ ਹੈ, ਸਾਨੂੰ ਕੰਮ ਨਹੀਂ ਕਾਰ ਨਹੀਂ, ਇਹਨੂੰ ਬੰਨ੍ਹ ਕੇ ਰੱਖਿਆ ਉਹਨੇ ਕੱਲ੍ਹ ਦਾ। ਕਹਿੰਦਾ ਪਾਪਾ ਤੇ ਮੈਨੂੰ ਪਰੇਸ਼ਾਨੀ ਪੈ ਗਈ ਬੜੀ। ਅਤੇ ਮੈਂ ਕਿਹਾ ਗੱਲ ਨਹੀਂ ਪੁੱਤਰ, ਕੋਈ ਗੱਲ ਨਹੀਂ, ਮਾਸੀ ਜ਼ਿੰਮੇਦਾਰ ਹੈ। ਮਾਸੀ ਨੇ ਕਿਹਾ ਦੇਣੇ। ਅਤੇ ਮਾਸੀ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਕੀ ਗੱਲ ਵੀ ਉਹ ਤੂੰ ਮੁੰਡਾ ਭੇਜਿਆ ਤੂੰ ਉੱਥੇ, ਮੁੰਡਾ ਪਹੁੰਚਿਆ ਨਹੀਂ। ਕਹਿੰਦੀ ਭਾਈ ਚਿੰਤਾ ਕਰੋ, ਮੁੰਡੇ ਕੱਲ੍ਹ ਪਰਸੋਂ ਵੀਜ਼ਾ ਆ ਜਾਣਾ ਹੈ, ਮੁੰਡੇ ਨੂੰ ਕੰਪਨੀ ਕੰਮ ਦਿਖਾਉਣਾ ਹੈ। ਉਹਨੇ ਉਸ ਤੋਂ ਬਾਅਦ ਨਾ ਕੋਈ ਕੰਮ ਨਹੀਂ ਦਿਖਾਇਆ, ਨਾ ਕਾਰ ਦਿਖਾਇਆ। ਉਸ ਤੋਂ ਬਾਅਦ ਅੰਬੀ ਢਾਬੂ ਭੇਜ ਗਏ। ਉਸ ਤੋਂ ਬਾਅਦ ਇੱਥੇ ਆ ਗਈ, ਕਿਹੜੀ ਜਗ੍ਹਾ ਗਈ ਸੀ ਪੁਮਾ? ਅਜਮਾਲ। ਉੱਥੇ ਪੰਦਰਾਂ ਦਿਨ ਦਸ ਦਿਨ ਰਹਿ ਕੇ ਜਮਾਲ ਬਾਈ ਬੁਲਾ ਲਿਆ ਇਹਨਾਂ ਨੇ। ਜਮਾਲ ਮੁੰਡਾ ਮੇਰਾ ਫਿਰ ਗੋਦਾਮ 'ਚ ਰਿਹਾ, ਉਹਦੀ ਸਾਰੀ ਬਾਂਹ ਗਲ ਗਈ ਸਾਰੀ। ਮੈਂ ਉਹਨੂੰ ਫੋਨ ਕਰਦਾ ਰਿਹਾ, ਮੁੰਡਾ ਕਹਿੰਦਾ ਮੇਰੇ ਕੋਲ ਪਾਪਾ ਪੈਸਾ ਕੋਈ ਨਹੀਂ ਚਾਹ ਪੀਣ ਵਾਸਤੇ ਵੀ, ਨਾ ਮੇਰੀ ਮ- ਨਾਨੀ ਨੇ ਪੈਸੇ ਭੇਜੇ ਉਹ ਛੇ ਹਜ਼ਾਰ ਰੁਪਈਆ, ਨਾ ਕਿਸੇ ਉਹਨੇ ਦਿੱਤਾ, ਨਾ ਉਹਨੇ ਦਿੱਤਾ ਹੈ, ਨਾਨੀ ਭੇਜਦਾ। ਉਹਨੇ ਕੋਲ ਫੋਨ ਕੀਤਾ, ਮੈਂ ਆਪਣੇ ਦੂਜੇ ਦੋ ਤਰ੍ਹਾਂ ਕਰਨੀ ਦੋਨਾਂ ਨੂੰ ਤੇ ਪੰਜਾਹ ਪੰਜਾਹ ਦੇ ਦਿੰਦੇ ਵੇ। ਉਹਨੇ ਪੰਜਾਹ ਪੰਜਾਹ ਰੁਪਏ ਨਹੀਂ ਦਿੱਤੇ ਮੁੰਡੇ ਮੇਰੇ ਨੇ। ਨਾ ਮੁੰਡਾ ਮੇਰਾ ਭੁੱਖਾ ਬਣਾ ਤੇ ਬੈਠਾ ਰਿਹਾ, ਉਹਦੇ ਕੰਮ ਨਹੀਂ ਕਾਰ ਨਹੀਂ। ਅਤੇ ਮੁੰਡਾ ਨੂੰ ਜਦ ਦੋ ਦਿਨ ਪੁੱਛਿਆ ਮੈਂ, ਮੁੰਡਾ ਠੀਕ ਹੈ? ਕਹਿੰਦਾ ਹਾਂ ਪਾਪਾ ਠੀਕ ਆ, ਪਰ ਹਾਲ ਖਰਾਬ ਹੈ ਤਾਂ ਕੋਈ ਮਿਲਦਾ ਨਹੀਂ ਪਿਆ, ਨਾ ਕੰਮ ਕਰ ਰਹੇ, ਝੂਠ ਨਾ ਬੋਲਿਆ ਮੇਰੇ ਨਾਲ। ਇਹਨਾਂ ਤੰਗ ਬੜਾ ਮੈਨੂੰ ਕੀਤਾ ਹੈ। ਅਤੇ ਹੁਣ ਇਹਨਾਂ ਨੇ ਜਦੋਂ ਮੈਂ ਪੁੱਛਿਆ ਵੀ ਮੁੰਡਾ ਕੰਮ 'ਤੇ ਲੱਗ ਗਿਆ, ਫਿਰ ਮੇਰੀ ਸਾਲੀ ਲੜ ਪਈ ਮੁੰਡਾ ਭੇਜ ਕੇ ਉੱਥੇ। ਮੇਰੀ ਵਹੁਟੀ ਨੇ ਫੋਨ ਕੀਤਾ, ਬਬਲੀ ਮੇਰਾ ਮੁੰਡਾ ਕਿੱਥੇ ਵੇ? ਇਹ ਕੋ ਬਿਆਨ ਦਿੰਦੀ ਪਈ ਏ, ਮੁੰਡਾ ਤੂੰ ਦੀਦੀ ਮੁੰਡਾ ਤੂੰ ਰੋਜ਼ ਮੈਂ ਸਿਰ ਖਾਨੀ ਏ, ਮੁੰਡਾ ਤੇ ਮੁੰਡਾ ਠੀਕ ਏ, ਦੱਸ ਜ਼ਿਆਦਾ ਗੱਲ ਆ, ਆਪਣੇ ਪੈਸੇ ਵਾਪਸ ਲੈ ਤੇ ਮੁੰਡਾ ਹੀ ਲੈ ਲਾ। ਮੇਰੀ ਵਹੁਟੀ ਕੋਈ ਕਹਿੰਦੀ ਵੀ ਠੀਕ ਹੈ, ਮੈਂ ਰੋਟੀ ਨਹੀਂ ਕੱਢਿਆ ਮੁੰਡਾ, ਤੂੰ ਇੱਦਾਂ ਕਰ ਮੇਰਾ ਮੁੰਡਾ ਵਾਪਸ ਭੇਜ ਅਤੇ ਮੇਰੇ ਪੈਸੇ ਵਾਪਸ ਭੇਜ ਦੇ। ਉਸ ਤੋਂ ਬਾਅਦ ਇਹ ਹਾਦਸਾ ਸਾਡੇ ਨਾਲ ਹੋਇਆ ਹੈ। ਜਦੋਂ ਉਹਨੂੰ ਪਤਾ ਸੀ ਮੁੰਡੇ ਨੂੰ ਤੰਗ ਕੀਤਾ ਸੀ, ਮੁੰਡੇ ਨੇ ਆ ਕੇ ਪਿਓ ਨੂੰ ਗੱਲ ਦੱਸਣੀ ਹੈ। ਉੱਥੇ ਜਿੱਥੇ ਰਹਿੰਦਾ ਸੀ ਇਹਨਾਂ ਨੂੰ ਪਤਾ ਸੀ, ਜਾਂ ਵੀ ਸਾਲੇ ਮੁੰਡੇ ਨੂੰ ਪਤਾ ਕਿੱਥੇ ਰਹਿ ਰਿਹਾ, ਮੈਨੂੰ ਨਹੀਂ ਪਤਾ, ਮੈਂ ਕਦੇ Dubai ਨਹੀਂ ਕਦੀ ਗਿਆ। ਮੈਂ ਉੱਥੋਂ ਇਹਨੂੰ ਇੱਥੋਂ ਨਿਕਲਿਆ ਬਾਹਰ, ਉਦੋਂ ਮੈਂ- ਮੁੰਡੇ ਨੇ ਮੈਸੇਜ ਦੇ ਕੇ ਆਇਆ ਅੰਦਰ ਜਾ ਕੇ, ਉਹਨੇ ਕਿਹਾ ਵੀ ਇੱਦਾਂ ਗੱਲ ਹੈ, ਮੇਰੇ ਕੋਲ ਰਿਸ਼ਤੇਦਾਰ ਆਏ ਬਾਹਰ, ਮੈਂ ਉਹਨੂੰ ਮਿਲਣ ਜਾ ਰਿਹਾ, ਮੈਂ ਸ਼ਾਮੀ ਆਵਾਂਗਾ, ਟਾਈਮ ਸਿਰ ਆ ਜਾਵਾਂਗਾ। ਉਸ ਤੋਂ ਬਾਅਦ ਰਾਤੀ ਨੌ ਦਸ ਗਿਆਰਾਂ ਤੱਕ ਉਹਨੇ ਮੇਰੀ ਸਾਲੀ ਨੂੰ ਫੋਨ ਕੀਤਾ, ਦ- ਦਸ ਗਿਆਰਾਂ ਵਜੇ। ਉਸ ਤੋਂ ਬਾਅਦ ਸੁੱਚ ਆਫ ਦਾ ਹੋ ਗਿਆ।
ਉਹ ਤੋਂ ਬਾਅਦ ਅੱਜ ਤੱਕ ਉਹਦਾ ਪਤਾ ਨਹੀਂ ਲੱਗਾ, ਸਾਨੂੰ ਨਾ ਪਤਾ ਲੱਗਾ। ਮੈਂ ਫਿਰ ਇੱਕ ਦਿਨ ਬੈਠਾ, ਦੋ ਦਿਨ ਬੈਠਾ, ਤੀਜੇ ਦਿਨ ਕਾਹਲੀ ਪੈ ਗਈ। ਮੈਂ ਵਹੁਟੀ ਭੇਜੀ ਆਪਣੀ ਫੜਾ ਭੋਗਪੁਰ, ਮੈਂ ਚੱਲ ਗਿਆ ਸਿੱਧਾ ਦਿੱਲੀ ਲੱਭਣ ਵਾਸਤੇ, ਤੇ ਇਹੀ ਹਾਲਤ 'ਚ ਜੋ ਮੇਰੀ ਹਾਲਤ ਹੈ। ਉੱਥੇ ਆ ਕੇ ਕਾਰਵਾਈ ਕੀਤੀ, ਪਤਾ ਕੀਤਾ ਵੀ ਉਹ ਕਹਿੰਦੇ ਉਹ ਤੇ ਮੁੰਡਾ ਡੈਥ ਹੋਈ ਵੀ ਮੁੰਡੇ ਦੀ। ਇੱਥੋਂ ਜਿਹੜੇ ਬੰਦੇ ਲੈ ਕੇ ਗਏ ਵੇ, ਉਹ ਜਾਂ ਤਾਂ ਮੇਰੇ ਆਪਣੇ ਰਿਸ਼ਤੇਦਾਰ ਹੀ ਏ ਤੇ ਜਾਂ ਇਹਨਾਂ ਨੂੰ ਪਤਾ ਹੋਏਗਾ ਵੀ ਕਿਹੜੇ ਬੰਦੇ ਨੂੰ ਗੱਡੀ ਬਹਾ ਕੇ ਲੈ ਕੇ ਗਏ, ਕੈਬ ਕੈਬ ਗੱਡੀ ਸੀ ਜਿਹ 'ਚ ਬਹਾ ਕੇ ਲੈ ਗਏ, ਮੁੰਡਾ ਵਾਪਸ ਮੁੜ ਕੇ ਨਹੀਂ ਆਇਆ। ਉਹ ਤੋਂ ਬਾਅਦ ਇੱਕੋ ਸੁਨੇਹਾ ਆ ਰਿਹਾ ਵੀ ਮੁੰਡਾ ਤਾਂ ਜਿੰਦਾ ਨਹੀਂ ਹੈਗਾ।
ਦਰਿਆ ਦੇ ਕਿਨਾਰੇ, ਦਰਿਆ ਦੇ ਕਿਨਾਰੇ ਸੁੱਟਤਾ।
ਸੁਨੇਹਾ ਕਹਿਣ ਵਾਲਾ ਵੀ ਹੈਗਾ ਏ, ਮੇਰਾ ਸਾਲੇ ਸਾਲੀ ਦਾ ਮੁੰਡਾ ਏ, ਕਰਤਾਰਪੁਰ ਰਵੀ ਨਾਂ ਹੈ, ਜਿਹਦਾ ਨਾਂ ਰਾਹੁਲ ਹੈਗਾ ਏ। ਉਹ ਹੀ ਕਹਿ ਰਿਹਾ ਏ ਵੀ ਮਾਸੜ ਜੀ, ਮੁੰਡਾ ਕਨਫਰਮ ਕਰ ਲਿਆ, ਅਮਿਤ ਤਾਂ ਦੁਨੀਆ ਨਹੀਂ ਰਿਹਾ, ਖਤਮ ਹੋ ਗਿਆ। ਤੇ ਮੈਂ ਕਿਹਾ ਲਾਸ਼ ਕਦੋਂ ਮਿਲੀ? ਕਹਿੰਦਾ ਲਾਸ਼ ਉਹ ਤੋਂ ਮਿਲੀ ਝੀਲ ਤੋਂ। ਤੇ ਝੀਲ ਤੇ ਉੱਥੇ Dubai ਜਿਹਨੂੰ ਮਰਜ਼ੀ ਪਤਾ ਕਰ ਸਕਦੇ ਹੋ, ਝੀਲ 'ਚ ਉੱਥੇ ਪਾਣੀ ਨਹੀਂ ਹੈਗਾ। ਉੱਥੇ ਇੱਕ ਇੱਕ ਕਿਲੋਮੀਟਰ ਉੱਥੇ ਤਾਰ ਵੱਜੀ ਪਈ ਹੈ, ਪਾਣੀ ਉੱਥੇ ਹੈ ਨਹੀਂ। ਉੱਥੇ ਪੰਜ ਪੰਜ ਸੌ ਬੰਦਾ ਹੁੰਦਾ ਹੈ ਉੱਥੇ, ਬੰਦਾ ਡੁੱਬਦਾ ਸਾਰੇ ਫੜ ਲੈਂਦੇ, ਪਹਿਲੀ ਗੱਲ ਤਾਂ ਡੁੱਬਦੇ ਕੋਈ ਨਹੀਂ ਉੱਥੇ। ਇਹ ਤੁਸੀਂ ਕਨਫਰਮ ਸਕਦੇ ਕਰ ਸਕਦੇ ਹੋ, ਜਿੱਥੇ ਵੀ ਰਹਿੰਦਾ ਸੀ ਮੁੰਡਾ, ਉੱਥੇ ਕੋਈ ਪਾਣੀ ਨਹੀਂ ਹੈਗਾ। ਇਹਨਾਂ ਨੇ ਚ ਚਲਾ ਕੇ ਮੇਰੇ ਮੁੰਡੇ ਨੂੰ ਮਾਰ ਕੇ ਸੁੱਟਿਆ ਉੱਥੇ।
ਧੋਖਾ ਕਰਤਾ ਮੇਰੇ ਨਾਲ।
ਇਹਨਾਂ ਧੋਖਾ ਕਰਕੇ ਸੁੱਟਤਾ ਹੈ। ਇਹਨਾਂ ਬਾਅਦ 'ਚ ਆਪੇ ਹੀ ਕੰਮ ਕਰਵਾ ਕੇ ਬਾਅਦ 'ਚ ਲਾਸ਼ ਬਣਾਈ। ਹੁਣ ਜਿਹੜੇ ਬੰਦੇ ਕੋਲ ਮੋਬਾਇਲ ਏ, ਮੁੰਡੇ ਦਾ ਮੋਬਾਇਲ ਚੱਲ ਰਿਹਾ, ਜਿਹੜਾ ਬੰਦਾ ਮੋਬਾਇਲ ਨਹੀਂ ਚੁੱਕ ਰਿਹਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਮੇਰੇ ਮੁੰਡੇ ਦਾ ਪਤਾ ਕੀਤਾ ਜਾਵੇ, ਇਹ ਮੁੰਡੇ ਪਤਾ ਦੱਸਿਆ ਜਾਵੇ ਮੇਰੇ ਮੁੰਡੇ ਦਾ ਮੋਬਾਇਲ ਜਿਹੜਾ ਹੈਗਾ ਏ ਉਹ ਕਿਹੜੇ ਬੰਦੇ ਕੋਲ, ਜਿਹੜਾ ਮੋਬਾਇਲ ਅਰਬੀ ਬੋਲਦਾ ਏ। ਅਰਬੀ ਬੋਲ ਕੇ ਉਹਨੇ ਕੀ ਕਿਹਾ ਹੈ? ਇੱਕ ਦਿਨ ਰਾਤੀ ਆਪਾਂ ਗੱਲ ਕੀਤੀ ਵੀ ਐ ਤੂੰ ਐ ਤੇ ਮੋਬਾਇਲ ਕਿਹਦੇ ਕੋਲ ਆਇਆ ਹੈ? ਉਹਨੇ ਬੰਦੇ ਨੇ ਇੰਨੀ ਚਾਲ ਖੇਡੀ, ਕਹਿੰਦਾ ਤੁਸੀਂ ਦੋ ਮਿੰਟ ਠਹਿਰ ਜਾਓ, ਤੁਹਾਡੀ ਮੈਡਮ ਨਾਲ ਗੱਲ ਕਰਾਉਣਾ। ਮੈਡਮ ਨਾਲ ਗੱਲ ਕਰਾਈ, ਉਹ ਸਿੱਧੇ ਫੋਨ ਨਿਕਲਿਆ ਭੋਗਪੁਰ ਦਾ, ਜਾਣੀ ਕਿ ਮੇਰੀ ਸਾਲੀ ਦਾ ਸਹੁਰਿਆਂ ਦਾ ਪਿੰਡ ਦਾ। ਉਹ ਕੋ ਮੈਡਮ ਬਣ ਕੇ ਮੇਰੇ ਜਵਾਈ ਨਾਲ ਗੱਲ ਕਰ ਰਹੀ ਸੀ। ਉਹਨੇ ਰਿਕਾਰਡ ਆਵਾਜ਼ ਕੀਤੀ ਪੂਰੀ, ਸਾਡੇ ਕੋਲ ਪੂਰਾ ਬਿਆਨਬਾਜ਼ੀ ਹੈਗੀ ਏ ਵੀ ਬੰਦਾ ਜੇ ਉਹ ਮੈਡਮ ਏ, ਉਹਨੂੰ ਸਭ ਕੁਝ ਪਤਾ ਏ। ਤੇ ਜੇ ਉਹਨੇ ਫੋਨ ਸਿੱਧਾ ਦੁਬਈਓਂ ਕਰਕੇ ਮੇਰੀ ਸਾਲੀ ਨੇ ਬਾਹਰ ਫੋਨ ਕੀਤਾ ਏ ਮੈਡਮ ਬਣ ਕੇ, ਤੇ ਇਹਨੂੰ ਪਤਾ ਵੀ ਮੁੰਡਾ ਕਿੱਥੇ ਵੇ। ਇਹਨੇ ਕਿਉਂ ਕੋਈ ਗੱਲ ਛਪਾਈ? ਸਾਡੇ ਕੋਲ ਸਾਡੇ ਕੋਲ ਸਭ ਪਤਾ ਪਿਆ ਸਾਨੂੰ, ਸਾਡੇ ਕੋਲ ਰਿਕਾਰਡ ਦੀ ਪੂਰੀ ਪਈ ਏ, ਰਿਕਾਰਡ ਸੁਣਾ ਸਕਦੇ ਆਪਾਂ। ਦੇਖੋ ਜੀ, ਇਹਦੇ 'ਚ ਮੇਰੇ ਲੱਗਦਾ ਪਿਆ ਏ ਮੇਰੇ ਮੁੰਡੇ ਨੂੰ ਡੁੱਬ ਡੁੱਬ ਕੇ ਕੋਈ ਨਹੀਂ ਮਰਨ ਵਾਲਾ, ਨਾ ਉੱਥੇ ਪਾਣੀ ਹੈਗਾ ਜੀ। ਤੁਸੀਂ ਪਤਾ ਕਰ ਸਕਦੇ ਹੋ ਸਾਰਾ ਕੁਛ Dubai ਸ਼ਹਿਰ 'ਚ, ਇਹ ਜਿੱਥੇ ਕਹਿੰਦੇ ਨਹਾਤਾ, ਪਾਣੀ ਉੱਥੇ ਹੈ ਨਹੀਂ। ਹਰ ਬੰਦੇ Dubai ਦੀ ਫੋਨ ਕਰਕੇ ਪੁੱਛ ਸਕਦੇ ਹੋ, ਕੋਈ ਇੱਦਾਂ ਦਾ ਕੰਮ ਨਹੀਂ ਹੈਗਾ। ਇਹ ਕਿਸੇ ਨੇ ਬਹਾਨੇ ਕੈਪ ਜਿਹੜੀ ਭੇਜੀ ਜੇ ਬੰਦੇ ਨੇ, ਇਹ ਚਾਹੇ ਲਾ ਲਓ ਬੰਦਾ ਆਪਣੀ ਜਾਣ ਪਛਾਣ ਦਾ ਬੰਦਾ ਸੀ ਜਿਹਨੇ ਭੇਜਿਆ, ਮੁੰਡਾ ਬਹਿ ਗਿਆ। ਮੁੰਡੇ ਦੀ ਜੇਬ 'ਚ ਦੋ ਰੁਪਈਏ ਵੀ ਨਹੀਂ ਸੀ। ਮੁੰਡਾ ਕੈਬ ਕਿੱਥੋਂ ਕਰਨੀ, ਚਾਹ ਵਾਸਤੇ ਪੈਸੇ ਜੇਬ 'ਚ ਹੁੰਦੀ ਹੈਗੀ। ਉਹ ਕੈਬ 'ਚ ਬਹਿ ਗਿਆ, ਦੁਬਾਰਾ ਮੁੜ ਕੇ ਵਾਪਸ ਨਹੀਂ ਆਇਆ। ਇਹ ਮੈਂ ਨਾ ਛਾਣਬੀਨ ਕੀਤੀ ਜਾਵੇ, ਮੇਰਾ ਮੁੰਡੇ ਨੂੰ ਕਿਹੜਾ ਬੰਦਾ ਲੈ ਗਿਆ ਹੈ, ਕਿਹੜੇ ਬੰਦੇ ਨਾਲ ਸੀ ਜੇ ਕੈਬ 'ਚ ਬਹਾ ਕੇ ਲੈ ਗਏ ਵੇ, ਚਾਹੇ ਮੇਰੇ ਰਿਸ਼ਤੇਦਾਰ ਜਾਂ ਰਿਸ਼ਤੇ ਬਾਹਰ ਸੀ, ਕਿ ਬਾਹਰ ਦੇ ਬੰਦੇ ਨੂੰ ਆਪਾਂ ਕਿਸੇ ਨੂੰ ਜਾਣਦੇ ਨਹੀਂ ਹੈਗੇ, ਨਾ ਮੁੰਡਾ ਕੋਈ ਜਾਣਦਾ, ਨਾ ਮੁੰਡੇ ਕੋਈ ਦੁਸ਼ਮਣੀ, ਨਾ ਲੜਾਈ, ਨਾ ਝਗੜਾ, ਉਹ ਸਿੱਧਾ ਬੰਦਾ ਬੱਚਾ ਮੇਰਾ। ਇਹ ਬੰਦੇ ਹੈਗੇ ਵੀ ਇਹ ਦੱਸਦੇ ਮੁੰਡਾ ਮੇਰਾ ਕਿੱਥੇ ਵੇ। ਖਾਸ ਕਰਕੇ ਬਬਲੀ ਮੇਰਾ ਸਾਂਢੂ ਮੁੰਡੇ ਤੇ ਮੇਰੀ ਸੱਸ ਨੂੰ ਸਭ ਕੁਝ ਪਤਾ ਸੀ। ਇਹਨਾਂ ਨੇ ਗੱਲ ਜਾਣ ਬੁੱਝ ਕੇ ਛਪਾਈ। ਗਿਆਰਾਂ ਇੱਕ ਬੰਦਾ ਮਰੇ, ਸੱਤ ਤਰੀਕ ਦਾ ਬੰਦਾ ਮਰਿਆ, ਉਹ ਗਿਆਰਾਂ ਤਰੀਕ ਮੈਨੂੰ ਪਤਾ ਤਾਂ ਲੱਗ ਰਿਹਾ ਹੈ, ਮੈਂ ਕਾਰਵਾਈ ਕੀਤੀ ਤਾਂ ਮੈਨੂੰ ਪਤਾ ਲੱਗਾ ਡੈੱਡ ਬੋਡੀ ਉਹੀ ਮੈਨੂੰ ਪਤਾ ਪਤਾ ਲੱਗਾ ਬਾਹਰੋਂ। ਹੱਥ ਜੋੜ ਕੇ ਮੇਰੀ ਬੇਨਤੀ ਹੈ, ਮੇਰੇ ਗਰੀਬ ਦਾ ਇਨਸਾਫ ਕੀਤਾ ਜਾਏ। ਮੈਂ ਦੁਖੀ ਬਹੁਤ ਹੋ ਗਿਆ, ਮੇਰਾ ਮੁੰਡਾ ਮੈਨੂੰ ਲੋਕਾਂ ਨੇ ਖਾ ਲਿਆ ਸੋ ਰਿਹਾ ਮੇਰੇ, ਬਚਾਓ ਮੈਨੂੰ, ਮੇਰੇ ਕਾਰਵਾਈ ਜਲਦੀ ਤੋਂ ਜਲਦੀ ਕੀਤੀ ਜਾਵੇ, ਮੇਰੇ ਮੁੰਡੇ ਦਾ ਸੁਨਾਹ ਭੇਜਿਆ ਜਾਵੇ ਜਲਦੀ ਜਲਦੀ।